ਸ਼੍ਰੀ ਪਵਨ ਸਰੀਨ ਅਜਨਾਲਾ ਪ੍ਰਮੁੱਖ ਉੱਤਰ ਭਾਰਤੀ ਰਾਸ਼ਟਰੀ ਭੰਗਵਾ ਸੈਨਾ ਵੱਲੋਂ ਨਵੇਂ ਸਾਲ, ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਮੈਂ ਪਵਨ ਸਰੀਨ, ਰਾਸ਼ਟਰੀ ਭਗਵਾ ਸੈਨਾ ਉੱਤਰ ਭਾਰਤ ਪ੍ਰਮੁੱਖ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਕੇ ਸੰਬੰਧੀਆਂ ਨੂੰ, ਭੈਣਾਂ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ, ਯਾਰਾਂ ਦੋਸਤਾਂ ਨੂੰ ਨਵੇਂ ਸਾਲ ਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਤੇ ਸਮਾਜ ਦੀ ਸੇਵਾ ਕਰੋ, ਮਾਂ-ਬਾਪ ਦੀ ਸੇਵਾ ਕਰੋ ਤੇ ਆਪਣੇ ਭਾਰਤ ਦਾ ਨਾਮ ਉੱਚਾ ਕਰੋ। ਬਾਹਰ ਕੁਛ ਨਹੀਂ ਰੱਖਿਆ। ਬਾਹਰ ਅਸੀਂ ਦੇਖਦੇ ਹਾਂ ਕੈਨੇਡਾ ਦੇ ਵਿੱਚ ਬੱਚੇ ਕਿੱਦਾਂ ਧੱਕੇ ਖਾ ਰਹੇ ਆ, ਬਾਹਰਲੀਆਂ ਕੰਟਰੀਆਂ 'ਚ ਬਹੁਤ ਮੰਦਾ ਹਾਲ ਤੇ ਬਹੁਤ ਬੁਰਾ ਹਾਲ ਆ। ਜੇ ਕੋਈ ਬੱਚਾ ਮਿਹਨਤ ਕਰਨ ਵਾਲਾ ਹੋਵੇ ਤੇ ਸਾਡੇ ਇੰਡੀਆ ਦੇ ਵਿੱਚ ਕਿਸੇ ਕੰਮ ਦੀ ਕੋਈ ਕਮੀ ਨਹੀਂ। ਤੇ ਬਸ ਬੱਚਿਆਂ ਨੂੰ ਇਹੀ ਸੰਦੇਸ਼ ਹੈ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਮਾਂ-ਬਾਪ ਦੇ ਆਗਿਆਕਾਰ ਰਹੋ ਤੇ ਇੱਥੇ ਹੀ ਬਹੁਤ ਕੁਛ ਹੈ।